ਅ, ਸਰ, ਪਤਾ ਲੱਗਾ ਕਿ ਥਾਣਾ ਬਿਲਗਾ ਦੀ ਪੁਲਿਸ ਨੇ ਦੋ ਨਸ਼ਾ ਤਸਕਰ ਕਾਬੂ ਕੀਤੇ ਹੈਗੇ ਆ। ਅ, ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਆ ਔਰ ਕਿਹੜੀ ਚੀਜ਼ ਇਹਨਾਂ ਤੋਂ ਬਰਾਮਦ ਕੀਤੀ ਹੈਗੀ ਹੈ?
ਇਹ ਦੋਵੇਂ, ਇੱਕ ਹੈਗਾ ਦਿਲਬਾਗ ਸਿੰਘ ਸਨ of ਆਪਣੇ ਸੁਖਦੇਵ ਸਿੰਘ, ਵਾਸੀ ਪੱਤੀ ਭੱਟੀ, ਬਿਲਗਾ ਦਾ ਰਹਿਣ ਵਾਲਾ, ਤੇ ਦੂਸਰਾ ਹੈਗਾ ਬੂਟਾ ਸਿੰਘ ਸਨ of Dyal Singh, Burj Hasan ਦਾ ਰਹਿਣ ਵਾਲਾ ਹੈ।
ਜੀ। ਜੀ।
ਇਹ ਦੋਵੇਂ ਜਣੇ ਚਿੱਟਾ ਪੀਣ ਦਾ, ਅ, ਹੈਰੋਇਨ ਦਾ ਨਸ਼ਾ ਕਰਦੇ ਆ ਤੇ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਨਸ਼ਾ ਖਰੀਦ ਕੇ ਵੇਚ ਵੀ ਲੈਂਦੇ, ਜਿਹਦੇ ਜੋ ਪੈਸਿਆਂ ਦਾ ਜੋ ਮੁਨਾਫਾ ਹੁੰਦਾ, ਆਪਣਾ ਵੀ ਕੰਮ ਸਾਰ ਲੈਂਦੇ ਆ।
ਜੀ। ਜੀ।
ਤੇ ਕੱਲ੍ਹ ਇਹ ਦੋਵੇਂ ਜਣੇ ਜਿਹੜਾ ਹੈਰੋਇਨ ਖਰੀਦ ਕੇ ਆ ਰਹੇ ਸੀਗੇ ਤੇ ਪੁਲਿਸ ਪਾਰਟੀ ਜਿਹੜੀ ਆ ਅ, ਗਸ਼ਤ ਕਰਦੇ ਪਿੰਡ ਬਿਲਗਾ ਤੋਂ ਖੋਖੇ ਵਾਲ ਸਾਈਡ ਨੂੰ ਜਾ ਰਹੇ ਸੀ ਤੇ ਨਹਿਰ ਦੀ ਪੁਲੀ ਦੇ ਲਾਗੇ ਜਿਹੜਾ ਇਹ ਇਹਨਾਂ ਦੋਨਾਂ ਨੂੰ ਦੇਖਿਆ ਤੇ ਇਹ ਪੁਲਿਸ ਪਾਰਟੀ ਨੂੰ ਦੇਖ ਕੇ ਭੱਜ ਗਏ।
ਜੀ। ਜੀ।
ਤੇ ਇਹਨਾਂ ਨੂੰ ਭੱਜੇ ਜਾਂਦਿਆਂ ਨੂੰ ਗੱਡੀ ਰੋਕ ਕੇ ਕਾਬੂ ਕੀਤਾ ਤੇ ਜਦੋਂ ਇਹਨਾਂ ਨੇ ਪੁਲਿਸ ਪਾਰਟੀ ਨੂੰ ਆਉਂਦੇ ਦੇਖਿਆ ਤਾਂ ਇਹਨਾਂ ਨੇ ਜਿਹੜੇ ਇਹਨਾਂ ਦੇ ਕੋਲ ਲਿਫਾਫੇ ਦੇ ਵਿੱਚ ਹੈਰੋਇਨ ਸੀ, ਉਹ ਸੁੱਟ ਦਿੱਤੀ।
ਠੀਕ ਆ।
ਫਿਰ ਇਹਨਾਂ ਤੋਂ ਜਦੋਂ ਚੱਕ ਕੇ ਲਿਫਾਫੇ ਚੈੱਕ ਕਰਾਏ ਤਾਂ ਉਹਨਾਂ ਨੇ ਦੱਸਿਆ ਵੀ ਸਾਡੇ ਕੋਲੋਂ ਹੈਰੋਇਨ ਅਸੀਂ ਖਰੀਦ ਕੇ ਲੈ ਕੇ ਆਏ ਹਾਂ।
ਹੂੰ ਹੂੰ
ਤੇ ਇਹ ਸਤਲੁਜ ਬੰਨ ਸੰਗੋਵਾਲ ਸਾਈਡ ਤੇ ਕੋਈ ਪਾਰ ਤੋਂ ਵਿਅਕਤੀ ਆ, ਕਹਿੰਦੇ ਵੀ ਜਿਹੜਾ ਆ ਕੇ ਵੇਚਦਾ, ਅਸੀਂ ਉਹਦਾ ਨਾਂ ਨਹੀਂ ਜਾਣਦੇ ਹੈਗੇ, ਤੇ ਉਹਦੇ ਕੋਲੋਂ ਲੈ ਕੇ ਆਏ ਆ।
ਜੀ।
ਅੱਗੇ ਵੀ ਉੱਥੇ ਘੁੰਮਦਾ ਫਿਰਦਾ ਮਿਲ ਜਾਂਦਾ ਹੈ।
ਠੀਕ ਆ। ਠੀਕ ਹੈ ਜੀ।
ਬਾਕੀ ਉਹਦੀ ਵੀ ਤਲਾਸ਼ ਜਾਰੀ ਆ ਬੰਦੇ ਦੀ।
ਜੀ।
ਤੇ
ਤੇ ਸਰ, ਇਹਨਾਂ ਦਾ ਪਿਛੋਕੜ ਕੀ ਹੈਗਾ ਸਰ ਇਹਨਾਂ ਦਾ?
ਕਿੱਦਾਂ?
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਹੈਗੇ ਨੇ ਕੋਈ ਇਸ ਚੀਜ਼ ਦੇ?
ਹਾਂ, ਬ- ਇਹ 'ਤੇ ਜਿਹੜਾ ਦਿਲਬਾਗ ਸਿੰਘ ਹੈ, ਇਹ 'ਤੇ ਵੀ ਪਹਿਲਾਂ ਪਰਚਾ ਆ। ਪਹਿਲਾਂ ਅ, ਇਹ 'ਤੇ ਲੜਾਈ ਦਾ ਵੀ ਇੱਕ ਪਰਚਾ ਆ, ਚੋਰੀ ਦਾ ਵੀ ਇੱਕ ਪਰਚਾ ਇਹਦੇ ਉੱਤੇ। ਇਹ ਅ, ਪਤਾ ਲੱਗਾ ਵੀ ਅ, ਹੈਰੋਇਨ ਪੀਣ ਕਰਕੇ ਇਹਨੂੰ ਇਹਦੇ ਘਰਦਿਆਂ ਨੇ ਚਾਰ ਪੰਜ ਵਾਰੀ ਸੈਂਟਰ ਦੇ ਵਿੱਚ ਵੀ ਦਾਖਲ ਕਰਾਇਆ ਸੀ।
ਜੀ।
ਤੇ ਜਿਹੜਾ ਬੂਟਾ ਸਿੰਘ ਹੈ, ਇਹ ਵੀ ਦਾਖਲ ਰਿਹਾ ਹੈਰੋਇਨ ਦੇ ਕੇਸ ਦੇ ਆਪਣੇ ਅ, ਛੱਡਣ ਦੇ ਸੰਬੰਧ ਦੇ ਵਿੱਚ ਸੈਂਟਰ ਦੇ ਵਿੱਚ।
ਜੀ।
ਤੇ ਜਿਹੜਾ ਬੂਟਾ ਸਿੰਘ ਤੇ ਵੀ ਪਹਿਲਾਂ ਪਰਚੇ ਹੈਗੇ ਆ ਨਸ਼ੇ ਦੇ।
ਠੀਕ ਆ। ਠੀਕ ਆ ਸਰ, ਠੀਕ।